ਸਤਿਨਾਮ ਵਾਹਿਗੁਰੂ ਸਾਹਿਬ ਜੀ ਰਾਗ ਸੋਰਠਿ ਪਾਣੀ ਭਗਤ ਕਬੀਰ ਜੀ ਘਰ ਪਹਿਲਾ ੴ ਸਤਿਗੁਰ ਪ੍ਰਸਾਦਿ ਸੰਤੋ ਮਨ ਪਵਣੈ ਸੁਖ ਬਣਿਆ ਕਿਛ ਜੋਗ ਪ੍ਰਾਪਤ ਗਨਿਆ ਸੰਤੋ ਮਨ ਪਵਣੈ ਸੁਖ ਬਣਿਆ ਕਿਛ ਜੋਗ ਪ੍ਰਾਪਤ ਗਨਿਆ ਰਹਾਉ ਗੁਰ ਦਿਖ ਲਾਈ ਮੋਰੀ ਜਿੱਤ ਮਿਰਗ ਪੜਤ ਹੈ ਚੋਰੀ ਮੂੰਦ ਲਿਏ ਦਰਵਾਜੇ ਬਾਜੀ ਅਲਨ ਹਦ ਬਾਜੇ ਕੁੰਭ ਕਮਲ ਜਲ ਭਰਿਆ ਜਲ ਮਿਟਿਆ ਓ ਪਾ ਕਰਿਆ ਕੋ ਜਨ ਕੋ ਕਵੀਰ ਜਨ ਜਾਣੇ ਆ ਜੋ ਜਾਣੇ ਆ ਤੋ ਮਨ ਮੰਨਿਆ ਕੁੰਭ ਕਮਲ ਜਲ ਭਰਿਆ ਜਲ ਮਿਟਿਆ ਆਇਓ ਬਾ ਕਰਿਆ ਕਹੋ ਕਬੀਰ ਜਨ ਜਾਣੇ ਆ ਜੋ ਜਾਣਿਆ ਤੋ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਅਜ ਦੇ ਪਵਿੱਤਰ ਹੋ ਕੋ ਨਾਮੇ ਜੋ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਹਨ ਭਗਤ ਕਬੀਰ ਜੀ ਦੇ ਸੋਠ ਰਾਗ ਵਿੱਚ ਉਚਾਰਨ ਕੀਤੇ ਹੋਏ ਹਨ ਕਰ ਪਹਿਲੇ ਸੁਰਤਾਲ ਦੇ ਵਿੱਚ ਗਾਉਣ ਦਾ ਹੁਕਮ ਹੈ ਪਰਮਾਤਮਾ ਇੱਕ ਹੈ ਜਿਸ ਤੇ ਨਾਲ ਮਿਲਾਪ ਸਤਗੁਰਾਂ ਦੀ ਬਖਸ਼ਿਸ਼ ਤੇ ਨਾਲ ਹੁੰਦਾ ਹੈ ਕਬੀਰ ਸਾਹਿਬ ਜੀ ਬੋਲ ਰਹੇ ਨੇ ਕਹਿ ਰਹੇ ਨੇ हे ਸੰਤ ਜਨੋ ਮੇਰੇ ਪਾਉਣ ਵਰਗੇ ਚੰਚਲ ਮਨ ਨੂੰ ਹੁਣ ਸੁਖ ਮਿਲ ਗਿਆ ਹੈ ਹੁਣੇ ਮਨ ਪ੍ਰਭੂ ਦਾ ਮਿਲਾਪ ਹਾਸਲ ਕਰਨ ਜੋਗਾ ਥੋੜਾ ਬਹੁਤ ਸਮਝਿਆ ਜਾ ਸਕਦਾ ਹੈ ਟਹਿਰਾਓ ਕਿਉਂਕਿ ਸਤਗੁਰੂ ਨੇ ਮੈਨੂੰ ਮੇਰੀ ਉਹ ਕਮਜ਼ੋਰੀ ਵਿਖਾ ਦਿੱਤੀ ਹੈ ਜਿਸ ਕਰਕੇ ਕਾਮ ਆਦਿਕ ਪਸ਼ੂ ਅਡੋਲ ਹੀ ਮੈਨੂੰ ਆਦ ਬਾਉਂਦੇ ਸਨ ਸੋ ਮੈਂ ਗੁਰੂ ਦੀ ਮਿਹਰ ਨਾਲ ਸਰੀਰ ਦੇ ਦਰਵਾਜ਼ੇ ਗਿਆਨ ਇੰਦਰੇ ਪਾਨਿੰਦਾ ਪਰ ਤਨ ਪਰ ਤਨ ਆਦਿਕ ਵੱਲੋਂ ਬੰਦ ਕਰ ਲਏ ਹਨ ਤੇ ਮੇਰੇ ਅੰਦਰ ਪ੍ਰਭੂ ਦੀ ਸਿਫਤ ਸਲਾਹ ਦੇ ਵਾਜੇ ਇੱਕ ਰਸ ਵਜਣ ਲੱਗ ਪਏ ਹਨ ਮੇਰਾ ਹਿਰਦਾ ਕਮਲ ਰੂਪ ਘੜਾ ਪਹਿਲਾਂ ਵਿਕਾਰਾਂ ਦੇ ਪਾਣੀ ਨਾਲ ਭਰਿਆ ਹੋਇਆ ਸੀ ਹੁਣ ਗੁਰੂ ਦੀ ਬਰਕਤ ਨਾਲ ਮੈਂ ਉਹ ਪਾਣੀ ਡੋਲ ਦਿੱਤਾ ਹੈ ਤੇ ਹਿਰਦੇ ਨੂੰ ਉੱਚਾ ਕਰ ਦਿੱਤਾ ਹੈ ਹੇ ਦਾਸ ਕਬੀਰ ਹੁਣ ਆਖ ਮੈਂ ਪ੍ਰਭੂ ਨਾਲ ਜਾਣ ਪਛਾਣ ਕਰ ਲਈ ਹੈ ਤੇ ਜਦੋਂ ਤੋਂ ਇਹ ਸਾਂਝ ਪਾਈ ਹੈ ਮੇਰਾ ਮਨ ਉਸ ਪ੍ਰਭੂ ਵਿੱਚ ਹੀ ਗਿਝ ਗਿਆ ਹੈ ਸ਼ਬਦ ਦਾ ਭਾਵ ਅਰਥ ਇਹ ਹੈ ਕਿ ਜਦੋਂ ਗੁਰੂ ਮਨੁੱਖ ਨੂੰ ਸਮਝਾ ਦਿੰਦਾ ਹੈ ਕਿ ਵਿਕਾਰ ਕਿਵੇਂ ਹੱਲਾ ਆ ਕਰਦੇ ਹਨ ਤੇ ਜਦੋਂ ਸਿਮਰਨ ਦੀ ਸਹਾਇਤਾ ਨਾਲ ਮਨੁੱਖ ਉਹਨਾਂ ਹੱਲਿਆਂ ਤੋਂ ਬਚਾਓ ਕਰ ਲੈਂਦਾ ਹੈ ਤਾਂ ਮਨ ਚੰਚਲ ਚੰਚਲਤਾ ਵੱਲੋਂ ਹਟ ਕੇ ਆਤਮਿਕ ਸੁਖ ਵਿੱਚ ਇੱਕ ਹੋ ਜਾਂਦਾ ਹੈ واحر جی کا خالصہ واحر جی کی فتح دس از ٹو ڈے حکم نما پرہم شری دربار صاحب امرتسر اٹ ڈائی بھگت کبھی جی انڈر ہیڈنگ راگ سوٹ دا ورڈ آف دوٹی کبھیر جی فسٹ ہاؤس ون یونیورسل کریئٹر گاڈ بائی دا گریس آف دا ٹرو گرو بھگت کبھی جی سینگ دیٹ ہو سینٹس مائی ونڈی مائنڈ has now become peaceful and still. It seems that I have learned something of the science of yoga pause. The Guru has shown me the hole through which the deer carefully enters. I have now closed off my the doors and the unstruck. Celestial sound current resounds. The pitcher of my hurt lotus is filled with water. I have spilled out the water and set it upright, says Kabir, the Lord's humble servant. This I know. Now that I know this, my mind is pleased and appeased means that uh, which is saying uh, our mind always uh, going for lust, uh, greed uh, and bad things, uh, but after knowing the name of the God and reciting the name of the God inside then we have uh, we are aware and uh, they are not attacking us. ਦੀ 5 ਵਿਸਸ ਅੰਡਰ ਕੰਟਰੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ